ਜੇ ਆਪਾਂ ਜਾ ਕੇ ਕਹਾਣੀ ਸੁਣਾ ਕੇ ਤੇ ਉਸ ਉਸ ਸਥਾਨ ਦੱਸੀਏ, ਹੁਣ ਇਹ ਫਿਲਮ ਲੱਗੇਗੀ ਤਾਂ ਮੈਨੂੰ ਉਮੀਦ ਹੈ ਵੀ ਸਾਰੀ ਦੁਨੀਆ ਜਾਏਗੀ, ਧੀਆਂ ਭੈਣਾਂ ਸਭ ਜਾਣਗੀਆਂ।
ਜੀ,
ਇੱਕ ਐਡਾ ਵੱਡਾ ਐਗਜ਼ਾਮਪਲ ਹੈ ਕਿ ਅੱਜ ਵਿਆਹ ਹੋਇਆ ਤੇ ਕੱਲ੍ਹ ਡਿਵੋਰਸ ਹੋ ਗਿਆ। ਕਮਰੇ 'ਚ ਏਸੀ ਨਹੀਂ ਲੱਗਿਆ ਤੇਰੇ, ਡਿਵੋਰਸ ਹੋ ਗਿਆ। ਤੇਰੇ ਕੋਲ ਗੱਡੀ ਹੈ ਨਹੀਂ, ਡਿਵੋਰਸ ਹੋ ਗਿਆ। ਤੇਰੀ ਤੇਰੀ ਮਾਂ ਨੇ ਕੁਝ ਨਹੀਂ ਦਿੱਤਾ, ਤੂੰ ਦਹੇਜ ਨਹੀਂ ਲਿਆ, ਡਿਵੋਰਸ ਹੋ ਗਿਆ। ਇੱਕ ਉਹ ਟਾਈਮ ਸੀ, ਇੱਕ ਇਹ ਟਾਈਮ ਸੀ ਜਦ ਮੇਰੇ ਮਾਤਾ ਜੀ ਉੱਨੀ ਸਾਲਾਂ ਦੇ ਸੱਠ ਸਾਲ ਦੇ ਬਜ਼ੁਰਗ ਨਾਲ ਵਿਆਹੇ ਗਏ। ਇੰਨਾ ਪਿਆਰ ਨਾਲ ਸਤਿਕਾਰ, ਇਕੱਠੇ ਮਰੇ ਇਕੱਠੇ ਜੀਏ। ਮੈਨੂੰ ਪੈਦਾ ਕੀਤਾ ਬਹੱਤਰ ਸਾਲ ਦੀ ਉਮਰ 'ਚ। ਇੱਕ ਉਹ ਪਿਆਰ ਮੈਂ ਦੇਖਿਆ। ਇੱਕ ਮੈਂ ਉਹ ਪਿਆਰ ਦੇਖਿਆ ਪਿੰਡਾਂ ਦੇ ਵਿੱਚ, ਜਿੱਥੇ ਇੱਕ ਵਾਰੀ ਵਿਆਹੀ ਆ ਗਈ ਔਰਤ ਤਾਂ ਲੱਖ ਲੜ ਲੈਣ, ਲੱਖ ਗੁੱਸੇ ਹੋ ਜਾਣ, ਚਾਹੇ ਤੁਸੀਂ ਲਵ ਪੰਜਾਬ ਦੇਖੀ ਹੋਵੇ ਉਹਦੇ ਵਿੱਚ ਤੁਸੀਂ ਇਹ ਚੀਜ਼ ਦੇਖੀ ਹੋਵੇ, ਉਹ ਜਿੰਨਾ ਵੀ ਲੜਦੇ ਸੀ ਸ਼ਾਮ ਨੂੰ ਬੈਠ ਕੇ ਰੋਟੀ ਇਕੱਠੇ ਖਾਂਦੇ ਸੀ, ਸੁੱਖ ਦੁੱਖ ਇਕੱਠਾ ਹੁੰਦਾ ਸੀ।
ਜੀ,
That was love, ਉਹ ਪਿਆਰ ਸੀ। ਔਰ ਰਜਨੀ ਫਿਲਮ ਦੇਖਣ ਤੋਂ ਬਾਅਦ ਸ਼ਾਇਦ ਅੱਜ ਕੱਲ੍ਹ ਦੀਆਂ ਬੇਟੀਆਂ ਨੂੰ, ਅੱਜ ਕੱਲ੍ਹ ਦੀਆਂ ਔਰਤਾਂ ਨੂੰ ਔਰ ਅੱਜ ਕੱਲ੍ਹ ਦੇ ਬੰਦਿਆਂ ਨੂੰ, ਮਰਦਾਂ ਨੂੰ, ਜਿਨ੍ਹਾਂ ਨੂੰ ਔਰਤਾਂ ਨੂੰ ਸੰਭਾਲਣਾ ਨਹੀਂ ਆਉਂਦਾ, ਤੇ ਉਹ ਸ਼ਾਇਦ ਇਸ ਚੀਜ਼ ਨੂੰ ਦੇਖ ਕੇ ਅਹਿਸਾਸ ਕਰਨ ਕਿ ਨਹੀਂ, ਲਾਈਫ ਤਾਂ ਇੱਕ ਪਾਰਟਨਰ ਇੱਕੋ ਵਾਰੀ।